ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਦੇ ਹਾਂ ਜੀ ਜਿਹੜੀ ਹੁਣ ਦੋ ਚਾਰ ਦਿਨਾਂ ਚੋਂ ਖਬਰਾਂ ਚੱਲ ਰਹੀਆਂ ਨੇ ਲੜਾਈ ਦੀਆਂ। ਕੋਈ ਕਹਿੰਦਾ ਸੀਜ਼ ਫਾਇਰ ਕਰਕੇ ਕੰਮ ਸਹੀ ਕਰ ਲਿਆ, ਕੋਈ ਕਹਿੰਦਾ ਸੀਜ਼ ਫਾਇਰ ਕਰਕੇ ਗਲਤ ਕਰਤਾ। ਤੇ ਗੱਲ ਸਮਝ ਨਹੀਂ ਆਉਂਦੀ ਵੀ ਕੀ ਵੀ ਸਹੀ ਹੋਇਆ ਜਾਂ ਗਲਤ ਹੋਇਆ। ਬਾਕੀ ਦੇਖੋ, ਮੇਰੀ ਜਿੰਨੀ ਕੁ ਸਮਝ ਆ, ਮੈਂ ਤਾਂ ਕਹਿੰਦਾ ਤੀ ਹੁਣ ਇੱਕ ਸਿਰਾ ਜਿਹਾ ਕਰ ਏ ਦੇਣਾ ਚਾਹੀਦਾ ਸੀਗਾ, ਕਿਉਂ ਜੋ ਹੁਣ ਹੋਣਾ ਤੀ ਹੋ ਜਾਂਦਾ। ਇਹ ਵੀ ਪਤਾ ਸਾਨੂੰ ਵੀ ਨੁਕਸਾਨ ਦੇਖੋ ਪੰਜਾਬ ਦਾ ਹੀ ਹੋਣਾ ਤੀ ਸਭ ਤੋਂ ਵੱਧ, ਪਰ ਲੇਕਿਨ ਨਾ ਕਹਿੰਦੇ ਨਹੀਂ, ਰੋਜ਼-ਰੋਜ਼ ਮਰਨ ਨਾਲੋਂ ਇੱਕ ਗਿਰੀਏ ਮਰ ਜਾਣਾ ਚੰਗਾ ਹੁੰਦਾ ਹੈਗਾ। ਇਹਨਾਂ ਨੇ ਪਾਕਿਸਤਾਨ ਦੀ ਆਰਮੀ ਨੇ ਨਾ ਤਾਂ ਇਹਨੇ ਸੁਧਰਨਾ ਹੈਗਾ, ਨਾ ਇਹ ਆਉਣ ਵਾਲੇ ਸਮਿਆਂ 'ਚ ਸੁਧਰ ਸਕਦੀ ਆ। ਵੀ ਇਹਨਾਂ ਨੂੰ ਹੁਣ ਕੇਰਾਂ ਇਹੋ ਜਿਹਾ ਸਬਕ ਸਿਖਾ ਦੇਣਾ ਚਾਹੀਦਾ ਸੀਗਾ, ਜਦ ਇਹ ਗੋਡਿਆਂ ਭਾਰ ਹੋ ਜਾਂਦੇ, ਮਿੰਨਤਾਂ ਕਰਦੇ, ਉਦੋਂ ਇਹਨਾਂ ਨੂੰ ਛੱਡਣਾ ਸੀਗਾ, ਉਹ ਵੀ ਲਿਖਤ ਕਰਾ ਕੇ ਇਹਨਾਂ ਤੋਂ। ਪਤਾ ਨਹੀਂ ਮੋਦੀ ਸਾਹਿਬ ਦੀ ਕੀ ਮਜਬੂਰੀ ਹੋ ਗਈ, ਕੋਈ ਲਿਖਤ 'ਚ ਨਹੀਂ ਲਿਆ, ਕੋਈ ਕੁਛ ਹੋਰ ਨਹੀਂ ਲਿਆ, ਇੱਕਦਮ ਹੀ ਸੀਜ਼ ਫਾਇਰ ਕਰਤਾ। ਤੇ ਟਰੰਪ ਨੇ ਮੈਸੇਜ ਜਿਹਾ ਕਰਿਆ ਇੱਕ ਟਵੀਟ ਤੇ, ਤੇ ਨਾਲ ਦੀ ਨਾਲ ਜਦੀ ਉਹਨਾਂ ਨੇ ਸੀਜ਼ ਫਾਇਰ ਕਰਤਾ। ਵੀ ਐਡੀ ਕਿਹੜੀ ਮਜਬੂਰੀ ਹੋ ਗਈ ਮੋਦੀ ਦੀ? ਦੇਖੋ, ਆਲੇ ਦੁਆਲੇ ਦੀ ਦੁਨੀਆ ਤੇ ਲੋਕ ਇਹ ਚੀਜ਼ ਦੀ ਕਿਰਕਰੀ ਹੋ ਰਹੀ ਆ ਵੀ ਭਾਰਤ ਨੇ ਇਹ ਕੀ ਕੀਤਾ ਹੈਗਾ। ਬਾਕੀ ਜਿਹੜੇ ਵਿਰੋਧੀ ਧਿਰਾਂ ਨੇ ਦੇਖੋ, ਉਹ ਵੀ ਕਹਿ ਰਹੇ ਨੇ ਵੀ ਮੋਦੀ ਸਾਹਿਬ ਨੇ ਅਗਰ ਫੈਸਲਾ ਲੈਣਾ ਤੀ ਤਾਂ ਉਹ ਉੱਥੇ ਪਾਰਟੀਆਂ ਨੂੰ ਬੁਲਾਉਂਦੇ, ਮੇਨ ਮੇਨ ਬੰਦਿਆਂ ਨੂੰ, ਬਹਿ ਕੇ ਗੱਲ ਕਰਦੇ ਵੀ ਕੀ ਕਰਨਾ ਚਾਹੀਦਾ। ਇੱਕਦਮ ਕੋਈ ਇਹੋ ਜਿਹਾ ਫੈਸਲਾ ਨਹੀਂ ਸੀ ਲੈਣਾ ਚਾਹੀਦਾ ਸੀਜ਼ ਫਾਇਰ ਦਾ। ਘੱਟ ਤੋਂ ਘੱਟ ਪਾਕਿਸਤਾਨ ਤੋਂ ਚਾਹੇ ਦੋ ਲਾਈਨਾਂ ਲਿਖ ਕੇ ਲੈਂਦੇ, ਇਹ ਲਿਖ ਕੇ ਲੈਂਦੇ, ਚਿੱਠੀ ਉਹਨਾਂ ਤੋਂ ਲਿਖਵਾਉਂਦੇ ਵੀ ਦੇਖੋ ਭਾਰਤ ਨੂੰ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ, ਵੀ ਤੁਸੀਂ ਚੌਵੀ ਘੰਟਿਆਂ ਲਈ ਸੀਜ਼ ਫਾਇਰ ਕਰ ਦਿਓ। ਇੰਨੀਆਂ ਕੁ ਦੋ ਲਾਈਨਾਂ ਵੀ ਲਿਖ ਕੇ ਲੈ ਲੈਂਦੇ ਨਾ ਜੇ ਪਾਕਿਸਤਾਨ ਤੋਂ, ਤਾਂ ਭਾਰਤ ਦੀ ਬੱਲੇ ਬੱਲੇ ਹੋ ਜਾਣੀ ਸੀਗੀ। ਜੇ ਟਰੰਪ ਨੇ, ਠੀਕ ਆ, ਜੇ ਉਹਨੇ ਕਿਹਾ ਸੀ ਵੀ ਹਾਂ ਤੁਸੀਂ ਲੜਾਈ ਬੰਦ ਕਰ ਦਿਓ, ਇਹ ਭਾਰਤ ਨੂੰ, ਭਾਰਤ ਟਰੰਪ ਨੂੰ ਕਹਿੰਦੇ ਵੀ ਸਾਨੂੰ ਇਹ ਦੋ ਲਾਈਨਾਂ ਭਾਈ ਮੋਦੀ ਤੋਂ ਲਿਖਵਾ ਕੇ ਦੇ ਦੇ ਪਾਕਿਸਤਾਨ ਤੋਂ, ਵੀ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਵੀ ਤੁਸੀਂ ਚੌਵੀ ਘੰਟਿਆਂ ਲਈ ਸੀਜ਼ ਫਾਇਰ ਕਰ ਦਿਓ, ਫੇਰ ਇਹ ਕਿਸੇ ਗੱਲ ਬਾਰੇ ਗੱਲ ਹੋਣੀ ਸੀਗੀ। ਪਰ ਇਹ ਪਤਾ ਨਹੀਂ ਕੀ ਟਰੰਪ ਨੇ ਪਤਾ ਨਹੀਂ ਦੋ ਕੁ ਘੰਟੇ ਪਹਿਲਾਂ ਟਵੀਟ ਕਰਤਾ, ਲਓ ਜੀ ਪੰਜ ਵਜੇ ਕੇ ਬਾਅਦ ਭਾਰਤ ਮੇਂ ਸੀਜ਼ ਫਾਇਰ ਹੋ ਜਾਏਗਾ। ਲੇਕਿਨ ਇਹ ਸੀਜ਼ ਫਾਇਰ ਨੇ ਦੇਖੋ ਬਦਨਾਮੀ ਬਹੁਤ ਕਰਾਤੀ ਭਾਰਤ ਦੀ। ਹਾਂ ਚਲੋ ਦੇਖੋ, ਵਿੱਚ ਲੋਕ ਕਹਿੰਦੇ ਨੇ ਚੰਗਾ ਹੋ ਗਿਆ, ਫਾਇਦਾ ਹੋ ਗਿਆ, ਪਰ ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਕੰਮ ਹੋ ਗਿਆ। ਐਟ ਏ ਟਾਈਮ ਦੇਖੋ ਖੜ੍ਹੇ ਪੈਰੋਂ ਹੀ ਕਹਿ ਦੇਣਾ ਵੀ ਹਾਂ ਜੀ ਸੀਜ਼ ਫਾਇਰ, ਤੇ ਆਰਮੀ ਦਾ ਬਹੁਤ ਜ਼ਿਆਦਾ ਮਨੋਬਲ ਗਿਰਿਆ ਇਹਦੇ ਨਾਲ। ਦੇਖੋ ਆਰਮੀ ਮੂਹਰੇ ਆ ਕੇ ਤਾਂ ਕਹਿ ਨਹੀਂ ਸਕਦੀ, ਸਿੱਧਾ ਆ ਕੇ ਤਾਂ ਕਹਿ ਨਹੀਂ ਸਕਦੀ ਦੇਖੋ ਆਰਮੀ ਵੀ ਹਾਂ ਜੀ ਇਹ ਗਲਤ ਕਰਿਆ, ਲੇਕਿਨ ਅੰਦਰੋਂ ਅੰਦਰੀ ਉਹਨਾਂ ਦਾ ਮਨੋਬਲ ਬਹੁਤ ਗਿਰਿਆ ਇਹ ਚੀਜ਼ ਨਾਲ। ਕਿੱਥੇ ਤਾਂ ਆਰਮੀ ਕਾਇਮ ਹੋਈ ਫਿਰਦੀ ਤੀ, ਕਿੱਥੇ ਤਾਂ ਆਰਮੀ ਦੇਖੋ ਮੁੱਛਾਂ ਨੂੰ ਵੱਟ ਦਿੰਦੀ ਤੀ ਵੀ ਚੱਕ ਦਿਆਂਗੇ, ਗੱਲ ਇਹ ਕੁਛ ਨਹੀਂ ਹੈਗਾ। ਕਿੱਥੇ ਇਹਨਾਂ ਨੇ ਇੱਕੋ ਲਖਤ ਦੋ ਕੁ ਘੰਟਿਆਂ 'ਚ ਕਹਿ ਤਾ ਸੀਜ਼ ਫਾਇਰ। ਵੀ ਇਹਦੇ ਨਾਲ ਦੇਖੋ ਕੋਈ ਮੰਨੇ ਜਾਂ ਨਾ ਮੰਨੇ, ਆਰਮੀ ਦਾ ਮਨੋਬਲ ਬਹੁਤ ਗਿਰਿਆ ਗਾ, ਬਹੁਤ ਜ਼ਿਆਦਾ। ਤੇ ਬਾਕੀ ਚਲੋ ਇਹਨਾਂ ਲੀਡਰਾਂ ਦੀਆਂ, ਇਹਨਾਂ ਸਿਆਸਤਦਾਨਾਂ ਦੀਆਂ ਆਪਦੀਆਂ ਮਰਜ਼ੀਆਂ ਹੁੰਦੀਆਂ ਨੇ ਜੋ ਇਹਨਾਂ ਨੇ ਕਰਨਾ, ਲੇਕਿਨ ਕਰ ਥੋੜ੍ਹਾ ਜਿਹਾ ਮੋਦੀ ਸਾਹਿਬ ਕਾਹਲੀ ਗਏ। ਦੇਖੋ ਇੰਨੀ ਕਾਹਲੀ ਨਹੀਂ ਤੀ ਚਾਹੀਦੀ, ਕਿਉਂ ਇਹਨੇ ਪਾਕਿਸਤਾਨ ਨੇ ਸੁਧਰਨਾ ਤਾਂ ਹੈ ਨਹੀਂ ਉੱਥੇ ਦੀ ਆਰਮੀ ਨੇ। ਆਰਮੀ ਨੂੰ ਇਹ ਕਹਿ ਸਕਦੇ ਆਪਾਂ ਸਿਆ ਸਰਕਾਰ ਤਾਂ ਉੱਥੇ ਕਿਉਂਕਿ ਆਰਮੀ ਦੀ ਹੀ ਆ, ਆਰਮੀ ਦੇ ਹਿਸਾਬ ਨਾਲ ਉੱਥੇ ਪ੍ਰਧਾਨ ਮੰਤਰੀ ਬਦਲਦੇ ਨੇ, ਆਰਮੀ ਇਹ ਪ੍ਰਧਾਨ ਮੰਤਰੀ ਬਣਾਉਂਦੀ ਆ, ਉੱਥੋਂ ਆਰਮੀ ਇਹ ਪ੍ਰਧਾਨ ਮੰਤਰੀ ਨੂੰ ਲਾਹੁੰਦੀ ਆ। ਇਹ ਸਭ ਨੂੰ ਇਹ ਪਤਾ ਹੈਗਾ ਵੀ ਇਹ ਚੀਜ਼ਾਂ ਆਰਮੀ ਨਹੀਂ ਸੁਧਰ ਸਕਦੀ, ਕਿਉਂ ਆਰਮੀ ਦੇ ਉੱਤੇ ਹੈਗਾ ਹੁਣ ਚੀਨ ਦਾ ਹੱਥ। ਜਿੰਨੇ ਹੁਣ ਡਰੋਨ ਡਿੱਗੇ ਨੇ, ਮਿਜ਼ਾਈਲਾਂ ਗਿਰੀਆਂ ਨੇ ਸਾਰੀਆਂ, ਤੁਹਾਨੂੰ ਪਤਾ ਹੀ ਆ ਸਭ ਨੂੰ ਵੀ ਉਹ ਚੀਨ ਦੀਆਂ ਗਿਰੀਆਂ ਨੇ। ਇਸ ਲਈ ਮੈਂ ਤਾਂ ਕਹਿੰਦਾ ਵੀ ਜਾਣੀ ਮੋਦੀ ਸਾਹਿਬ ਥੋੜ੍ਹੀ ਜਿਹੀ ਕਾਹਲੀ ਕਰ ਗਏ ਵੀ ਹੁਣ ਇਹਨਾਂ ਨੂੰ ਕੱਟਾ ਕੱਟੀ ਕਰ ਦੇਣਾ ਚਾਹੀਦਾ ਸੀ। ਤੇ ਦੂਜੀ ਗੱਲ ਆ ਮੀਡੀਆ ਸਾਡਾ, ਮੈਂ ਤਾਂ ਉਹ ਮੀਡੀਆ ਨੂੰ ਵੀ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਆਰਮੀ ਵਾਲੇ ਲੈ ਆਏ ਉੱਥੋਂ, ਜਿਹੜਾ ਕੋਈ ਕਹਿੰਦਾ, ਕੋਈ ਤਾਂ ਕਹਿੰਦਾ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਕੋਈ ਕਹਿੰਦਾ ਕਰਾਚੀ ਨਕਸ਼ੇ ਤੋਂ ਮਿਟਾਤੀ ਦੁਨੀਆ ਦੇ ਤੋਂ, ਕੋਈ ਕਹਿੰਦਾ ਫਲਾਨਾ ਸ਼ਹਿਰ ਧਰਤੀ ਤੋਂ ਮਿਟ ਗਿਆ, ਕੋਈ ਕਹਿੰਦਾ ਪਾਕਿਸਤਾਨ ਕੋ ਖਤਮ ਕਰ ਦਿਆ, ਪਾਕਿਸਤਾਨ ਮੇ ਆਗ ਲਗਾ ਦੀ। ਯਾਰ ਮਾੜਾ ਮੋਟਾ ਤਾਂ ਸ਼ਰਮ ਕਰੋ, ਜੋ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਬੋਲੀ ਜਾਂਦੇ ਹੋ। ਕੀ ਤੁਹਾਡੀਆਂ ਥੰਬ ਲਾਈਨਾਂ ਲੱਗੀਆਂ ਹੋਈਆਂ ਨੇ, ਹੁਣ ਉਹਨਾਂ ਨੂੰ ਚੱਕ ਚੱਕ ਕੇ ਦੁਨੀਆ ਤੁਹਾਨੂੰ ਮਜ਼ਾਕ ਕਰ ਰਹੀ ਆ। ਹੁਣ ਬਾਹਰਲੇ ਮੁਲਕਾਂ ਦੇ ਜਾਂ ਆਪਦੇ ਵੀ ਲੋਕ ਕਹਿੰਦੇ ਨੇ ਵੀ ਜਿਹੜੀ ਆਰਮੀ ਇਸਲਾਮਾਬਾਦ ਜਿਹਨੇ ਕਬਜ਼ਾ ਕੀ ਕਬਜ਼ਾ ਕਰਿਆ ਸੀ ਵੀ ਉਹ ਵਾਪਸ ਬੁਲਾ ਲਈ ਭਾਰਤ ਨੇ, ਵੀ ਜਿੱਥੇ ਜਿੱਥੇ ਆਰਮੀ ਗਈ ਹੋਈ ਸੀ ਪਾਕਿਸਤਾਨ 'ਚ ਕਬਜ਼ਾ ਕਰਕੇ ਬੈਠੀ ਸੀ, ਵੀ ਉੱਥੋਂ ਉੱਥੋਂ ਚੌਂਕੀਆਂ 'ਚੋਂ ਵਾਪਸ ਬੁਲਾ ਲਈ। ਯਾਰ ਕੁਛ ਵੀ ਬੋਲੀ ਜਾਣਾ, ਕੁਝ ਵੀ ਬੋਲੀ ਜਾਣਾ, ਜੋ ਤੁਹਾਡੇ ਮੂੰਹ 'ਚ ਆ ਗਿਆ ਬਾ ਬੋਲੀ ਤੁਰੀ ਜਾਣਾ ਹੈਗਾ। ਭਾਰਤ ਸਰਕਾਰ ਨੂੰ ਚਾਹੀਦਾ ਦੇਖੋ ਇਹੋ ਜਿਹੇ ਮੀਡੀਆ 'ਤੇ ਨਾ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ ਹੈਗਾ। ਬਹੁਤ ਕਿਰਕਿਰੀ ਹੋ ਰਹੀ ਆ ਮੀਡੀਆ ਦੀ ਵਜ੍ਹਾ ਨਾਲ ਵੀ, ਭਾਰਤ ਦੀ ਭਾਰਤ ਦੀ ਬਦਨਾਮੀ ਇੰਨੀ ਹੋ ਰਹੀ ਹੈ ਮੀਡੀਆ ਦੀ ਵਜ੍ਹਾ ਕਰਕੇ, ਤੇ ਲੋਕ ਦੁਨੀਆ 'ਤੇ ਹੱਸਦੇ ਨੇ ਵੀ ਇਹ ਭਾਰਤ ਦਾ ਮੀਡੀਆ ਕਰ ਕੀ ਰਿਹਾ। ਕੁਛ ਤਾਂ ਸਾਨੂੰ ਆਹ ਸੀਜ਼ ਫਾਇਰ ਕਰਨ ਕਰਕੇ ਲੋਕ ਸਾਡੇ 'ਤੇ ਹੱਸਦੇ ਨੇ, ਤੇ ਸਭ ਤੋਂ ਵੱਡੀ ਗੱਲ ਜਿਹੜੀ ਮੀਡੀਆ ਕਰਕੇ, ਮੀਡੀਆ ਕਰਕੇ ਤਾਂ ਲੋਕ ਮੰਨ ਲਓ ਵੀ ਹੁਣ ਉਹਦੇ 'ਤੇ ਉਹ ਕਾਰਟੂਨ ਵੀ ਬਣਨ ਲੱਗ ਗਏ, ਜੋ ਕੁਛ ਮੀਡੀਆ ਨੇ ਸਵਾਹ ਉਡਾਈ ਹੈਗੀ।
ਆ ਪੰਜ ਚਾਰ ਚੈਨਲ ਤਾਂ ਬਹੁਤ ਹੀ, ਕਾਰ ਭਾਰਤ, ਨਿਊਜ਼ ਨੈਸ਼ਨ ਆ, ਜੇ ਨਾਈਨ ਟੀ ਵੀ, ਪਤਾ ਨਹੀਂ ਕਿਹੜੇ ਆ। ਇਹ ਤਿੰਨ ਚਾਰ ਕੁ ਨੇ ਤਾਂ ਇੰਨੀ ਹੱਦ ਲਾਹੀ ਆ, ਸਮਝੋਂ ਬਾਹਰ ਆ ਵੀ ਇਹ ਇਹਨਾਂ ਨੂੰ ਕੌਣ ਇਹ ਦੱਸਦਾ ਸੀ, ਕੌਣ ਕਰਾਉਂਦਾ ਸੀ। ਕੁਝ ਵੀ ਜੋ ਮਨ ਚ ਆ ਗਿਆ ਬਸ ਲਿਖੀ ਤੁਰੀ ਜਾਓ। ਲਓ ਜੀ, ਇਹਨਾਂ ਨੇ ਤਾਂ ਗੱਲਾਂ ਗੱਲਾਂ 'ਚ ਸਾਰਾ ਪਾਕਿਸਤਾਨ ਤੇ ਕਬਜ਼ਾ ਕਰ ਲਿਆ ਸੀ, ਸਾਰੇ ਤੇ ਐਲ ਓ ਸੀ ਤੇ ਵੀ ਕਬਜ਼ਾ ਕਰ ਲਿਆ ਸੀ। ਵੀ ਭਾਰਤ ਸਰਕਾਰ ਨੂੰ ਚਾਹੀਦਾ, ਦੇਖੋ, ਇਹੋ ਜਿਹੇ ਮੀਡੀਆ ਤੇ ਨਾ ਇਹਨਾਂ ਨੂੰ ਨੱਥ ਪਾਓ ਮਾੜੀ ਮੋਟੀ। ਇਹ ਭੂਸਰੇ ਹੋਏ ਸਾਂਢ ਵਾਂਗ ਥਾਂ ਥਾਂ ਟੱਕਰਾਂ ਮਾਰਦੇ ਫਿਰਦੇ ਨੇ, ਇਹਨਾਂ ਨੂੰ ਨੱਥ ਪਾ ਕੇ ਬੰਨੋ ਤਾਂ ਜੋ ਇਹ ਆਪਦੇ ਹਿਸਾਬ ਕਿਤਾਬ ਨਾਲ ਥੋੜ੍ਹਾ ਜਿਹਾ ਠੀਕ ਠਾਕ ਰਹਿਣ, ਵੀ ਇੰਨਾ ਵੀ ਇਹਨਾਂ ਨੂੰ ਖੁੱਲ੍ਹ ਨਾ ਦੇਵੋ। ਬਾਕੀ ਜੋ ਤੁਹਾਡੇ ਭਾਈ ਦੇਖੋ ਭਰਾਵਾਂ ਦੇ ਦੇਖਣ ਵਾਲਿਆਂ ਦੇ, ਜੋ ਵੀ ਦੇਖਦਾ ਵੀਡੀਓ, ਦੱਸਿਓ ਮੈਸੇਜ ਕਰਕੇ ਵੀ ਭਾਰਤ ਨੇ ਸਹੀ ਕੀਤਾ ਜਾਂ ਗਲਤ ਕਰਿਆ ਗਾ ਜਿਹੜਾ ਸੀਜ਼ ਫਾਇਰ ਕਰਤਾ। ਜਾਣੀ ਮੇਰੇ ਮੈਂ ਤਾਂ ਜਿਹੜਾ ਮੇਰਾ ਮਨ ਸੋਚਦਾ, ਮੈਂ ਤਾਂ ਕਹਿੰਦਾ ਵੀ ਬਹੁਤ ਗਲਤ ਕਰਿਆ ਗਾ ਜਿਹੜਾ ਐਟ ਏ ਟਾਈਮ ਖੜ੍ਹੇ ਖੜ੍ਹੇ ਸੀਜ਼ ਫਾਇਰ ਕਹਿ ਤਾ ਵੀ ਸੀਜ਼ ਫਾਇਰ ਆ ਪੰਜ ਵਜੇ ਨੂੰ। ਵੀ ਮੇਰੇ ਹਿਸਾਬ ਨਾਲ ਤਾਂ ਜਿਹੜੇ ਹਿਸਾਬ ਨਾਲ ਦੇਖੋ ਭਾਰਤ ਦੀ ਫੌਜ ਦਾ ਮਨੋਬਲ ਬਹੁਤ ਜ਼ਿਆਦਾ ਗਿਰਿਆ ਗਾ, ਬਹੁਤ ਹੀ ਜ਼ਿਆਦਾ। ਦੂਜੇ ਪਾਸੇ ਪਾਕਿਸਤਾਨ 'ਚ ਦੇਖ ਲਓ, ਲੋਕ ਆਪਦੀ ਫੌਜ ਨੂੰ ਫੁੱਲਾਂ ਨਾਲ ਫੁੱਲ ਉਹ ਕਰਦੇ ਹੈਗੇ ਇੱਕ ਸਵਾਗਤ, ਫੁੱਲ ਸਿੱਟਦੇ ਆ ਫੌਜ ਦੇ ਉੱਪਰ ਦੀ, ਨਾਲੇ ਉਹਨਾਂ ਨੇ ਕਰਿਆ ਕਤਰਿਆ ਕੁਛ ਨਹੀਂ। ਆਪਣੀ ਫੌਜ ਜਿਹੜੀ ਸਾਰਿਆਂ ਨੂੰ ਉੱਪਰ ਤੀਗੀ, ਜਿਹੜੀ ਉਹਨਾਂ ਨੂੰ ਗੋਡੇ ਭਾਰ ਕਰੀ ਬੈਠੀ ਤੀ, ਉਹ ਬਾਕੀ ਕਹੀਏ ਮਦਹੋਸੀ ਚਲੇ ਯਾਰ। ਉਹਨਾਂ ਦੇ ਦਿਲ ਨੂੰ ਬਹੁਤ ਸੱਟ ਲੱਗੀ ਆ ਭਾਰਤੀ ਆਰਮੀ ਨੂੰ, ਜਦ ਐਟ ਏ ਟਾਈਮ ਖੜ੍ਹੇ ਖੜਾਏ ਸੀਜ਼ ਫਾਇਰ ਕਹਿ ਤਾ। ਚਲੋ ਜੋ ਸਰਕਾਰਾਂ ਨੂੰ ਮਨਜ਼ੂਰ। ਦੇਖੋ ਬਾਕੀ ਦੱਸਿਓ ਕਮੈਂਟ ਕਰਕੇ ਵੀ ਸਹੀ ਹੋਇਆ ਜਾਂ ਗਲਤ ਹੋਇਆ। ਇੱਕ ਆ ਜਿਹੜਾ ਉਹਨੇ ਕਿਰਕਰੀ ਕਰਾਈ ਆ ਪੰਜਾਬ ਦੀ ਆ ਟੀ ਆਈ ਨੇ, ਦੇਖੋ ਜਿਹੜਾ ਆਰਮੀ ਵਾਲਿਆਂ ਦੀਆਂ ਟਿਕਟਾਂ ਜਿਹਨੇ ਦੋ ਨੰਬਰ 'ਚ ਜਾਅਲੀ ਕੱਟੀਆਂ ਨੇਗੀਆਂ, ਰਿਸ਼ਵਤ ਲਈ ਆ, ਉਹ ਕਹਿੰਦੇ ਪੰਜਾਬ ਦਾ ਉਹ ਦਲਜੀਤ ਸਿੰਘ ਕੋਈ ਟੀ ਆਈ। ਲੱਖ ਲਾਹਨਤ ਆ ਇਹੋ ਜਿਹੇ ਬੰਦੇ ਤੇ। ਨਾਲੇ ਪਤਾ ਵੀ ਆਰਮੀ ਲੜਨ ਜਾ ਰਹੀ ਆ, ਉਹਨਾਂ ਨੇ I card ਦਿਖਾਤਾ, ਸਭ ਕੁਝ ਕਰਤਾ, ਪਰ ਫਿਰ ਵੀ ਉਹ ਬੰਦਾ ਇੱਦਾਂ ਦੀ ਹਰਕਤ ਕਰੇ ਭਾਰਤੀ ਫੌਜ ਨਾਲ, ਇੱਦਾਂ ਦੀ ਬਦਤਮੀਜ਼ੀ ਕਰੇ, ਦੇਖੋ ਇਹੋ ਜਿਹੇ ਬੰਦੇ 'ਤੇ ਕੇਸ ਚੱਲਣਾ ਚਾਹੀਦਾ। ਊਂ ਤਾਂ ਕਹਿੰਦੇ ਉਹ ਸਸਪੈਂਡ ਕਰਤਾ, ਸਸਪੈਂਡ ਨਹੀਂ, ਉਹੋ ਜਿਹੇ ਬੰਦੇ ਨੂੰ ਡਿਸਮਿਸ ਕਰਕੇ ਉਹੋ ਜਿਹੇ ਬੰਦੇ 'ਤੇ ਕੇਸ ਚੱਲਣਾ ਚਾਹੀਦਾ, ਉਹਨੂੰ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਮੁੜ ਕੇ ਕੋਈ ਭਾਰਤੀ ਫੌਜ ਦੇ ਨਾਲ ਬਦਤਮੀਜ਼ੀ ਨਾ ਹੋ ਸਕੇ। ਬਾਕੀ ਮਿੱਤਰੋ ਦੱਸਿਓ ਕਮੈਂਟ ਕਰਕੇ ਵੀ ਜੋ ਇਹ ਹੋਇਆ ਸਹੀ ਹੋਇਆ ਜਾਂ ਗਲਤ ਹੋਇਆ, ਜਿਵੇਂ ਵੀ ਹੋਇਆ, ਜੋ ਤੁਹਾਡੇ ਮਨ 'ਚ ਆ ਕਮੈਂਟ ਕਰਕੇ ਜ਼ਰੂਰ ਲਿਖਿਓ। ਧੰਨਵਾਦ ਜੀ।